ਅੱਛਾ। ਚੋਰ ਆਇਆ, ਮੱਝ ਟੱਪੀ ਤੇ ਕੰਧ ਖੋਲ੍ਹ ਕੇ ਲੈ ਗਿਆ। ਹੁਣ ਫਿਰ? ਹੁਣ ਅੱਬਾ ਜੀ, ਮੈਂ ਇਹ ਸੋਚਿਆ ਕਿ ਤੁਸੀਂ ਤੇ ਤੁਹਾਡੀ ਨੂੰਹ ਨੇ ਲੜਨੋਂ ਨਹੀਂ ਹਟਣਾ, ਤੇ ਮੈਂ ਤੁਹਾਨੂੰ ਦਾਖਲ ਕਰਾਉਣ ਚੱਲਾਂ ਉੱਥੇ ਜਿੱਥੇ ਕੱਲੇ ਬਾਬੇ ਰਹਿੰਦੇ ਨੇ। ਕਰਾ ਆ ਭਾਈ, ਇੱਥੇ ਕਿਹੜਾ ਸ਼ਾਹਰੁਖ ਖਾਨ ਤੇ ਪ੍ਰੀਤੀ ਜ਼ਿੰਟਾ ਰਹਿੰਦੀ। ਹਾਂ, ਤੁਸੀਂ ਕੱਲ੍ਹ ਦੀ ਉਹਦੇ ਨੱਕ ਤੇ ਸੋਟੀ ਮਾਰੀ ਆ, ਨੱਕ ਫੁੱਲ ਕੇ ਬਦਰ ਮੀਆਂਦਾਦ ਬਣਿਆ ਹੋਇਆ। ਉਹਨੇ ਵੀ ਤਾਂ ਜਾਣ ਕੇ ਮੇਰੀ ਚਾਹ 'ਚ ਲੂਣ ਪਾਇਆ ਸੀ। ਇਹੋ ਜਿਹੀ ਬੁੱਢੀ ਦੇ ਕੇ ਤੇ ਬੰਦਾ ਕਿਸ਼ਤਾਂ ਤੇ ਟੀਵੀ ਲੈ ਲਵੇ, ਉਹ ਚੰਗਾ। ਬੁੱਢੀ ਲਈ ਫਿਰਦਾ। ਤੁਸੀਂ ਵੀ ਤੇ ਉਹਦੀ ਜੁੱਤੀ ਦੀਆਂ ਬੱਦਰਾਂ ਕੱਟ ਦਿੱਤੀਆਂ ਸੀ। ਕੱਟਣੀਆਂ ਸੀ। ਕਿਉਂ? ਮੈਨੂੰ ਉਹ ਵਿਖਾਉਂਦੀ ਸੀ। ਅੱਬਾ ਜੀ, ਮੈਂ ਤੇ ਤੁਹਾਡੇ ਦੋਵਾਂ 'ਚ ਰਹਿ ਕੇ ਪਾਗਲ ਹੋ ਗਿਆ। ਮੈਨੂੰ ਉਹ ਦੱਸਣ ਡਈ ਸੀ ਕਿ ਕੱਲ੍ਹ ਉਹਦੀ ਅੰਮੀ ਮਿਲਣ ਆਈ ਤੇ ਤੁਸੀਂ ਕੋਠੇ ਤੇ ਜਾ ਕੇ ਉਹਦੀ ਅੰਮੀ ਨੂੰ ਮਿਸ ਕਾਲਾਂ ਮਾਰਨੀਆਂ ਸ਼ੁਰੂ ਹੋ ਗਏ। ਬੋਲਦੇ ਨਹੀਂ। ਓਏ, ਉਹਨੇ ਮੈਨੂੰ ਮੈਸੇਜ ਕੀਤਾ ਸੀ, "ਹਮ ਆਜਕਲ ਉਦਾਸ ਉਦਾਸ ਰਹਤੇ ਹੈਂ ਫਰਾਜ਼।" ਸ਼ਰਮ ਤੇ ਨਹੀਂ ਆਉਂਦੀ? ਉਹ ਕਾਹਦੇ ਤੋਂ? ਮੇਰੇ ਮੈਸੇਜ ਕੀ ਉਹਦੇ ਕੋਲ ਨਿੱਕਰ ਪਾ ਕੇ ਚੱਲ ਜਾਂਦੇ ਨੇ? ਆਪਣੀਆਂ ਅੱਖਾਂ ਬੰਦ ਕਰ ਲੈ ਮਾਈ।
ਅੱਛਾ।
ਅਸੀਂ ਖੁਦ ਦੱਸਾਂਗੇ ਤੂੰ ਕਿਸ ਮਸਲੇ 'ਚ ਆਈ ਏਂ। ਬੰਦਾ ਤੇਰਾ ਫੌਤ ਹੋ ਚੁੱਕਿਆ ਏ ਤੇ ਕੋਈ ਬਾਬਾ ਫਸਾਉਣ ਨੂੰ ਦਿਲ ਕਰਦਾ ਏ।
ਹੂੰ।
ਮਗਰ ਸੱਤ ਪੁੱਤਰਾਂ ਤੋਂ ਡਰਦੀ ਏਂ।
ਤੁਸੀਂ ਬੜੇ ਪਹੁੰਚੇ ਹੋਏ ਹੋ ਬਾਬਾ ਜੀ, ਪਹਿਲੀ ਵਾਰੀ ਕਿਸੇ ਨੇ ਮੇਰੇ ਦਿਲ ਦੀ ਗੱਲ ਬੁੱਝੀ ਆ।
ਤੇ ਸਮਝ ਲਓ ਢਾਈ ਤਿੰਨ ਸੌ ਬਾਬਾ ਤੁਹਾਡੇ ਨਾਲ ਫਸ ਗਿਆ। ਹੋ ਜਾਏਗਾ ਕੰਮ।
ਹੈਂ?
ਮਤਲਬ ਅਜੇ ਤੁਹਾਡੀ ਉਮਰ ਹੀ ਕੀ ਏ?
ਸੱਤਰ ਸਾਲ।
ਇਸ ਉਮਰ 'ਚ ਬੱਚੀਆਂ ਤੇ ਦੋ ਦੋ ਘੰਟੇ ਢੋਲ ਅੱਗੇ ਨੱਚ ਲੈਂਦੀਆਂ।